ਕਬੱਡੀ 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 ਕਬੱਡੀ। ਹਾ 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 ਹਾ। ਆ ਕਮਾਲ।
ਦੁੱਗਿਆਂ ਵਾਲਾ ਆ ਦੁੱਗ ਦੁੱਗ ਕਰਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਕਬੱਡੀ ਦਾ ਗੱਲ ਜੱਫਿਆਂ ਦੇ ਮੁੱਕਣੀ। ਇਹ ਮਨੀਸ਼ ਆ ਬਾਹੂ ਅਕਬਰਪੁਰ ਵਾਲਾ, ਸ਼ੀਲੂ ਦਾ ਵੀਰ ਇਸ ਸਮੇਂ। ਲਓ ਤਗੜਾ ਜੱਫਾ।
ਉਹ ਦੇਖਿਓ ਪੂਰੀ, ਉਹ ਵੱਜਦੀ ਥਾਪੀ, ਉਹ ਵੱਜੀ ਥਾਪੀ, ਉਹ ਖੜ ਗਈ ਉਂਗਲ।
ਕਿਆ ਬਾਤ ਹੈ ਇੱਧਰ।
ਲਓ ਸਿਰੇ ਦੀਆਂ ਕਬੱਡੀਆਂ ਹੁੰਦਲ ਸਾਹਿਬ ਇਸ ਸਮੇਂ ਲੱਗਦਾ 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 ਲੱਗਦਾ।
ਚਾਹੇ ਸੌ ਡਾਲਰ ਤੇ ਚਾਹੇ ਲੱਖ, ਹਮੇਸ਼ਾ ਵੱਡੇ ਇਨਾਮਾਤ ਜਿਹੜੇ ਨੇ ਹੌਸਲਾ ਅਫਜ਼ਾਈ ਕਰਦੇ ਨੇ ਆ ਕੇ ਸਪਾਂਸਰ ਸਾਹਿਬਾਨ, ਧੰਨਵਾਦ ਆ। ਸੋ।
ਹੈਲੋ।
ਹੈਲੋ। ਲਓ ਸ਼ੁਭ ਰਮਤਾ ਹੋਈ ਫਾਈਨਲ ਮੈਚ ਦੀ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਅੱਜ ਦੇ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਲਈ। ਸਿੱਖ ਯੂਥ ਸਪੋਰਟਸ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀ ਰੱਬ ਰੂਪੀ ਸੰਗਤ ਦਾ ਜਿਹਦੇ ਸਹਿਯੋਗ ਦੇ ਨਾਲ ਇਹ ਕਬੱਡੀ ਕੱਪ। ਹਾਂ, ਬਹੁਤ ਸ਼ਾਨਦਾਰ ਦੋ ਫਾਈਨਲ ਅੱਜ ਖੇਡੇ ਜਾਣਗੇ। ਨਾ ਜੁੜੀਏ ਖੇਡ ਮੈਦਾਨ ਨਾਲ, ਅਮਰਨਾਥ ਹੀ ਪਈ ਹੋਈ ਕਬੱਡੀ ਦੇ। ਕਿਹੜਾ ਜੱਫਾ ਲਾਵੇਗਾ? ਆਹ ਕਿੱਦਾਂ ਰੇਡ ਪੈਂਦੀ ਹੈ ਫਲਾ ਕੇ ਬਾਵਾਂ ਤਾਂ ਹੀ ਲੋਕੋ। ਕਿਹੜਾ ਹੁਸ਼ਿਆਰੀ ਨਾਲ ਡੱਜ ਲਾ ਕੇ ਭੱਜਦਾ, ਕਿਹਦੀ ਡਾਜ ਕਿੱਦਾਂ ਦੀ, ਕਿਹਦੀ ਭਾਜ ਕਿੱਦਾਂ ਦੀ, ਕਿਹੜਾ ਸਿੱਧਾ ਜਾਂ ਫਿਰ ਹਿੱਕ ਵਿੱਚ ਵੱਜਦਾ। ਆਹ ਹਿੱਕ ਵਿੱਚ ਵੱਜਦਾ ਮੁੰਡਾ। ਆਹ ਦੂਸਰੇ ਪਾਸੇ ਅਮਰਤ ਆਹ ਕੋਸ਼ਿਸ਼ ਕਰਦਾ ਹੋਇਆ ਬੈਤੂਤ ਟੱਕਰਨ ਦੇ ਪੁਆਇੰਟ ਜੁੜਦਾ ਹੋਇਆ ਧਾਵੀ ਦੇ ਹਿੱਸੇ ਦੇ ਵਿੱਚ। ਬਹੁਤ ਵਧੀਆ ਐਰਸੋਟ ਦੀ ਖੇਡ ਕਲੱਬ ਦੇ ਹਿੱਸੇ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਤਿਆਰ ਬਰ ਤਿਆਰ ਹੈ ਮੈਦਾਨ ਦੇ ਅੰਦਰ ਕਿ ਬੰਦੂਕ ਤੋਂ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ, ਭੈ ਹੁੰਦਾ ਸ਼ੇਰ ਦੀ ਦਹਾੜ ਦਾ, ਆਹ ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਹੈ, ਦੁੱਧ ਮੱਖਣਾ ਨਾਲ ਪਲਿਆ ਹੋਵੇ ਜੋ ਤਕੜੇ ਸਰੀਰ ਤੋਂ ਦੁਨੀਆ ਡਰਦੀ ਹੈ, ਸੂਰਮਾ ਬੇਸ਼ੱਕ ਦੁਨੀਆ ਤੋਂ ਚਲਿਆ ਜਾਵੇ ਉਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ। ਆਹ ਸੂਰਮੇ ਖੇਡ ਕਬੱਡੀ ਦੇ, ਇਹ ਸੂਰਮੇ ਕੌਮ ਦੇ। ਅੱਜ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਵਾਸਤੇ ਕੌਣ? ਰਵੀ ਕਲਰਾਂ ਵੱਧਦਾ ਹੋਇਆ ਕਬੱਡੀ ਖਿਡਾਰੀ। ਆਹ ਕੋਈ ਖੜ ਕੇ ਬੈਠ ਕੇ ਸਾਰੇ ਕਬੱਡੀ ਦੇ ਪ੍ਰੇਮੀ ਵੱਡੀ ਤਾਦਾਦ ਦੇ ਵਿੱਚ ਆਨੰਦ ਮਾਣ ਰਹੇ। ਸਰੀ ਗੁਰੂ ਘਰ ਦੀਆਂ ਗਰਾਊਂਡਾਂ ਬੱਲੇ ਬੱਲੇ ਹੋਈ ਪਈ। ਨਾ ਰਵੀ ਕਲਰਾਂ ਬਹੁਤ ਸ਼ਾਨਦਾਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਇੱਕ ਹੋਰ ਲੱਖਾਂ ਦੇ ਅੰਕ। ਆਰੋ ਚਵੇ ਦੀ ਰੇਡ। ਜਿਹੜੇ ਜਿਹੜੇ ਆਹ ਮੁੰਡੇ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਹਰ ਹੁੱਲੇ ਹੁਲਾਰੇ, ਹਰ ਹੁੱਲੇ ਹੁਲਾਰੇ ਹੁੰਦੇ। ਆ ਆਰੋ ਚਵੇ ਕਬੱਡੀ ਪਾਉਣ ਦੇ ਵਾਸਤੇ ਵੱਧਦਾ ਹੋਇਆ ਕਬੱਡੀ ਖਿਡਾਰੀ, ਬੱਲੇ ਬੱਲੇ ਹੋਈ ਪਈ। ਆ ਦੂਸਰੇ ਪਾਸੇ ਗੋਲਡਨ ਬੁਆਏ ਖੇਡ ਕਬੱਡੀ ਦਾ ਅੱਖਰ ਦੇ ਪੈਰ, ਬੱਲੇ ਬੱਲੇ ਹੋ ਗਈ। ਆ ਤੇਰੀ ਸੈ ਆ ਕਮਾਲ ਦਾ ਕਬੱਡੀ ਖਿਡਾਰੀ ਉਲਟਾ। ਹਾ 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 ਹਾ।
ਇੱਕ ਮਿੰਟ, ਇੱਕ ਟੀਟੂ ਕੰਗ ਜੀ ਦਾ ਸਿੱਖ ਯੂਥ
ਤਹਿ ਦਿਲੋਂ ਧੰਨਵਾਦ ਕਰਦੀ ਆ ਜਿਹਨੇ ਐਡਾ ਵੱਡਾ ਦਿਲ ਦਿਖਾਇਆ। ਨੀਟੂ ਜੀ ਲੱਗੇ ਤਾੜੀਆਂ ਮਾਰ ਦੋ ਨੀਟੂ ਵਾਸਤੇ ਬਈ, ਤਾੜੀਆਂ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ। ਲਓ ਅਗਲੀ ਕਬੱਡੀ ਇਸ
ਨੀਟੂ ਜੀ ਬਹੁਤ ਬੜੇ ਆ, ਨੀਟੂ
ਇੱਕ
ਸਮੇਂ
ਜੀ ਬਹੁਤ ਬੜੇ ਆ।
ਮਿੰਟ ਲੱਕੇ ਪਾ ਲੱਕੇ
ਖੇਡ ਮੈਦਾਨ ਦੇ ਵਿੱਚ।
Thank you very much,
ਇੱਕੋ ਇੱਕ ਮਿੰਟ ਚਾਹਲ ਸਾਹਿਬ, ਇੱਕ ਦਰਸ਼ਕਾਂ ਤੋਂ ਮੈਂ ਤਾੜੀ ਦੇ ਰੂਪ ਵਿੱਚ ਤੁਹਾਡੇ ਤੋਂ ਸਹਿਯੋਗ ਮੰਗਣਾ। ਇੱਕ ਵਾਰੀ ਜਿਹੜੀ National Kabaddi Association of Canada, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ।
thank you, thank you very much.
ਉਹਨਾਂ ਨੇ Compromise ਕੀਤਾ ਔਰ ਬਾਅਦ ਚੋਂ ਖੇਡਣ ਲਈ ਐਗਰੀ ਹੋਏ ਆ। ਤੁਹਾਨੂੰ ਸਿੱਜਦਾ ਨੀਟੂ ਭਾਜੀ, ਤੁਹਾਡੀ ਸਮੁੱਚੀ ਫੈਡਰੇਸ਼ਨ ਨੂੰ ਔਰ ਸੈਲੂਟ ਕਰਦੇ ਹਾਂ ਅਸੀਂ।
So
ਦਰਸ਼ਕ ਵੀਰਿਓ, ਇੱਕ ਵਾਰੀ ਵਾਅਦਾ ਕਰ ਦਿਓ ਕਿ ਦੂਜਾ ਮੈਚ ਜਿਹੜਾ ਆ ਉਹ ਵੇਖ ਕੇ ਜਾਣਾ ਆ।
ਮੈਂ ਇਸ ਗਰਾਊਂਡ ਦੇ ਵਿੱਚ ਖੁਸ਼ੀ ਦੇ ਵਿੱਚ ਨੀਟੂ ਜੀ
ਇੱਕ ਵਾਰੀ ਤਾੜੀਆਂ ਮਾਰ ਦਿਓ।
ਆ ਜ਼ੋਰਦਾਰ ਤਾੜੀਆਂ ਮਾਰ ਦਿਓ। ਧੰਨਵਾਦ ਹੁੰਦਲ ਸਾਹਿਬ।
ਪੰਜ ਸੌ ਡਾਲਰ ਸਪੈਸ਼ਲ ਮੇਰੇ ਵੱਲੋਂ ਨੀਟੂ ਜੀ ਸਾਰੀ ਟੀਮ ਨੂੰ ਪੰਜ ਸੌ ਡਾਲਰ।
ਲਓ ਕਬੱਡੀ, ਬਹੁਤ ਬਹੁਤ ਧੰਨਵਾਦ ਸਾਰੀ ਸਾਰੀ ਸੋ ਫੈਡਰੇਸ਼ਨ ਦਾ। ਲਓ ਇਸ ਸਮੇਂ ਪਈ ਹੋਈ ਕਬੱਡੀ, ਇਹ ਲਹਿੰਦੇ ਪੰਜਾਬ ਪਾਕਿਸਤਾਨ ਦਾ ਆ ਮੋਹਸਨ ਬਿਲਾਲ ਢਿੱਲੋਂ ਤੇ ਅਰਸ਼ ਮਹਿਤੋ ਤੇ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇਸ ਸਮੇਂ ਇੱਕ ਦਾ ਵਾਧਾ ਐਬਟਸਫੋਰਡ ਕਬੱਡੀ ਕਲੱਬ ਦੀ ਟੀਮ ਦੇ ਲਈ, ਇੱਕ ਦਾ ਵਾਧਾ ਮੋਹਸਨ ਬਲਾਲ ਢਿੱਲੋਂ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਅਗਲੀ ਕਬੱਡੀ ਕਲਸੀਆਂ ਵਾਲਾ ਇਸ ਸਮੇਂ ਰਵੀ ਪਾਉਂਦਾ ਹੋਇਆ, ਰਵੀ ਦੀ ਪਈ ਹੋਈ ਕਬੱਡੀ। ਨੀਟੂ ਜੀ ਧੰਨਵਾਦ ਆ ਤੁਹਾਡਾ ਵੀ ਬਹੁਤ ਬਹੁਤ। ਹਾਂਜੀ ਲਓ ਕਬੱਡੀ ਇਸ ਸਮੇਂ ਕਲਸੀਆਂ ਵਾਲੇ ਰਵੀ ਦੀ। ਹਾਂਜੀ ਮੈਚ ਚਲਾ ਦਿਓ। ਲਓ ਬਹੁਤ ਬਹੁਤ ਗਰਾਊਂਡ ਵਾਲਾ ਵੀ।
ਤੇ ਵੀਰ ਨੂੰ ਬੇਨਤੀ ਆ, ਮਾਈਕ ਵਾਲੇ ਨੂੰ ਗਰਾਊਂਡ ਵਾਲਾ ਮਾਈਕ ਜਿਹੜਾ ਚੱਲਦਾ ਕਰ ਦਿੱਤਾ ਜਾਵੇ ਜੀ। ਸੋ ਮਾਈਕ ਵਾਲੇ ਵੀਰ ਨੂੰ ਬੇਨਤੀ ਆ।
ਹਾਂ
ਨੀਟੂ ਭਾਜੀ, ਤੁਹਾਡੀ ਸਮੁੱਚੀ ਫੈਡਰੇਸ਼ਨ ਦੇ ਧੰਨਵਾਦੀ ਆ, ਤੁਸੀਂ ਡੇ ਵਨ ਤੋਂ ਸਹਿਯੋਗ ਦਿੱਤਾ ਔਰ ਦਰਸ਼ਕ ਵੀਰ ਵੀ ਪਿਆਰ ਕਰਨਗੇ।
ਹੈਲੋ ਦਰਸ਼ਕ ਵੀਰੋ,
ਤੁਸੀਂ ਵੇਖਿਓ ਜਿਹੜਾ ਐਂਡ ਵਾਲਾ ਮੈਚ ਆ, ਦਰਸ਼ਕੋ ਅੱਜ ਆਪਾਂ ਜਾਣਾ ਨਹੀਂ, ਸਾਰੇ ਮੈਚ ਭੁਗਤਾ ਕੇ ਹੀ ਚੱਲਾਂਗੇ ਆਪਾਂ ਇਕੱਠੇ ਸਾਰੇ। ਉਹਦੇ ਵਾਅਦਾ ਕਰਤਾ ਹੱਥ, ਕਿਆ ਬਾਤ ਹੈ, ਸਿੱਜਦਾ ਤੁਹਾਨੂੰ ਸਾਰੇ ਭਰਾਵਾਂ ਨੂੰ।
ਅੰਮ੍ਰਿਤ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਹੁੰਦਾ ਸਾਹਿਬ।
Thank you.
ਅੰਮ੍ਰਿਤ ਨਾਥ ਦੀ ਕਬੱਡੀ ਆ ਆ ਅਰਸ਼ਿਆ ਇਸ ਸਮੇਂ ਮਹਿਤੋ ਤੇ ਇੱਕ ਵਾਰੀ ਫੇਰ ਆ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਇਹ ਸੀਹਾਂ ਦੋਦ ਵਾਲਾ ਅੰਮ੍ਰਿਤ ਨਾਥ ਦੇ ਪੁਆਇੰਟ ਐਬਟਸਫੋਰਡ ਕਬੱਡੀ ਕਲੱਬ ਲਈ ਇੱਕ ਅੰਕ ਦਾ ਵਾਧਾ। ਉਹ ਸੂਰਮੇ ਯੋਧੇ ਹਰਦੀਪ ਨਿੱਝਰ ਨੂੰ ਵੀ ਯਾਦ ਕੀਤਾ ਜਾ ਰਿਹਾ ਕਿ ਵਕਤ ਯੋਧਿਆ ਪਾਤਾ ਸੀ ਤੂੰ ਗਿੱਦੜਾਂ ਨੂੰ, ਸਦਾ ਹਕੂਮਤ ਯਾਦ ਕਰੂਗੀ ਨਿੱਝਰਾਂ ਨੂੰ, ਜਦ ਤੱਕ ਧਰਤਾ ਆਬਾਦ ਰਹੂ ਹਰਦੀਪ ਸਿੰਘ, ਦੁਨੀਆ ਉੱਤੇ ਯਾਦ ਰਹੂ।
ਇੱਕ ਮਿੰਟ। ਹੈਲੋ ਹੈਲੋ, ਹਾਂਜੀ ਇੱਕ ਮਿੰਟ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਕੁਲਵੀਰ ਸਿੰਘ ਜੀ ਸੋਤਾ ਡੰਸੀ ਵਾਲੀ ਕਲਮ ਚੱਲੀ। ਹਾਂਜੀ
ਹੈਲੋ ਹੈਲੋ ਰਵੀ।
ਹਾਂਜੀ ਬਹੁਤ ਬਹੁਤ ਧੰਨਵਾਦ। ਜਿਹੜੀ ਅਨਾਉਂਸਮੈਂਟ ਆਪਾਂ ਹਾਫ ਸਮੇਂ ਤੱਕ ਕਰਾਂਗੇ। ਲਓ ਰਵੀ ਕੈਲਰਮ ਦੀ ਕਬੱਡੀ, ਕਿਉਂਕਿ ਮੈਚ ਦੇ ਮਿੰਟ ਥੋੜੇ ਹੀ ਆ। ਚਾਹਲ ਸਾਹਿਬ ਧੰਨਵਾਦ ਆ। ਇਹ ਰਵੀ ਹਰਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ ਆ ਪਾਉਂਦਾ ਹੋਇਆ ਕਬੱਡੀ ਤੇ ਅਮਨ ਦਿਓਰੇ ਵਾਲਾ ਕੋਸ਼ਿਸ਼ ਕਰਦਾ। ਗੱਲ ਬੜਾ ਨੇੜੇ ਆ ਜਾ, ਮੈਚ ਸਿੱਧਾ ਕਹਿੰਦੇ ਡਾਇਰੈਕਟ ਹੀ ਚੱਲਣਾ। ਮੱਖਣ ਅਲੀ ਜੀ ਗੱਲ ਕਰਦੇ ਹੋਏ।
ਹੈਲੋ ਚਵੇਲ ਆ ਗਿਆ ਕਬੱਡੀ ਪਾਉਣ ਦੇ ਲਈ। ਆਓ ਹੈਲੋ ਚਵੇਲ ਆ ਮੈਦਾਨ ਦੇ ਵਿੱਚ ਕਬੱਡੀ ਦੇ ਹੁੰਦਲ ਸਾਹਿਬ, ਬਹੁਤ ਮੁਬਾਰਕਬਾਦ ਹੈ ਸਾਰੀ ਯੂਥ ਕਲੱਬ ਨੂੰ।
ਲਾ ਇਧਰ ਪਾਸੇ ਕੋਸ਼ਿਸ਼ ਆ, ਕੋਸ਼ਿਸ਼ ਕਰਦਾ ਹੋਇਆ ਕੌਣ? ਗੋਲਡਨ ਬॉय ਖੇਡ ਕਬੱਡੀ ਦਾ, ਫੜਿਆ ਗੁੱਟ, ਵੱਜ ਗਈ ਕੈਂਚੀ। ਕਬੱਡੀ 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 ਕਬੱਡੀ। ਆ ਕਮਾਲ, ਕਮਾਲ ਹੁੰਦੀ ਹੋਈ, ਆ ਕਮਾਲ ਹੁੰਦੀ ਹੋਈ। ਇਹ ਹੈ ਚਿੱਟੀ ਵਾਲਾ, ਆ ਜੱਗੇ ਚਿੱਟੀ ਦੀ ਚੜਾਈ, ਜੱਗੇ ਜੱਟ ਵਾਂਗੂ। ਆ ਜਿਹੜਾ ਜਲੰਧਰ ਪਿੰਡ ਚਿੱਟੀ, ਇਹਨੇ ਉਹ ਰੇਡਰ ਵੀ ਫੜੇ ਜਿਨ੍ਹਾਂ ਨੇ ਪਿੰਡੇ ਨੂੰ ਲੱਗਣ ਨਾ ਦਿੱਤੀ ਮਿੱਟੀ। ਆ ਕਬੱਡੀ ਪਾਉਣ ਦੇ ਵਾਸਤੇ ਸ਼ੰਕਰ ਜੱਗੇ ਚਿੱਟੀ ਲਈ ਹੁੰਦਲ ਸਾਹਿਬ ਕਹਿੰਦੇ ਮੇਰੇ ਵੱਲੋਂ ਪੰਜਾਹ ਡਾਲਰ ਨੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਊਧਮ ਸਿੰਘ ਜੀ ਹੁੰਦਲ ਸਾਹਿਬ।
ਬਈ ਜਿਹਨੇ ਹੁਣੇ ਸਟਾਪ ਲਾਇਆ, ਪੰਜਾਹ ਡਾਲਰ ਦਿੰਦੇ ਨੇ ਮੇਰੇ ਛੋਟੇ ਭਾਈ, ਪੰਜਾਹ ਡਾਲਰ।
ਹਾਂ, ਆ ਇਧਰਲੇ ਪਾਸੇ ਆ ਨੌਜਵਾਨ ਦੀ ਉਂਗਲ ਖੜੀ ਹੈ ਸ਼ੰਕਰ ਦੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਮੈਦਾਨ ਦੇ ਵਿੱਚ ਵਾਧਾ ਹੋਇਆ। ਰਵੀ ਕਲਸੀਆਂ ਵਾਲਾ, ਇਹ ਵੀ ਚੋਟੀ ਦਾ ਕਬੱਡੀ ਖਿਡਾਰੀ ਹੈ, ਇਹ ਵੀ ਮੰਨਿਆ ਪਰਮੰਨਿਆ ਧਾਵੀ ਹੈ। ਹੁਣ ਕੌਣ ਟੱਕਰਨ ਦੀ ਕੋਸ਼ਿਸ਼ ਕਰੇਗਾ? ਫਿਰ ਤਿਆਰ ਬਰ ਤਿਆਰ ਹੈ ਖੁਸ਼ੀ ਵਰਗੇ ਔਰ ਇਧਰਲੇ ਪਾਸੇ ਜੱਗੇ ਵਰਗੇ ਨੌਜਵਾਨ। ਆ ਮੰਨੇ ਪਰਮੰਨੇ ਕਬੱਡੀ ਖਿਡਾਰੀ, ਫਿਰ ਜੱਗਾ, ਫਿਰ ਜੱਗਾ, ਫਿਰ ਜੱਗਾ। ਆ ਕਰਦਾ ਹੈ ਕੋਈ ਦੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਆ ਕੇ ਜੁੜਦਾ ਹੋਇਆ ਰਵੀ ਕੈਲਰਮ।
ਲਓ ਇਸ ਸਮੇਂ ਹਰਿਆਣੇ ਵਾਲਾ ਸਮੇਂ ਇਹ ਰਵੀ ਅਗਲੀ ਕਬੱਡੀ ਪਾਉਂਦਾ ਹੋਇਆ। ਆ ਪਈ ਹੋਈ ਕਬੱਡੀ ਤੇ ਬੇਲੜੇ ਵਾਲਾ ਨਿੰਦੀ ਲੱਗਿਆ ਜਾਂ ਫਿਰ ਆ ਟੱਕਰ ਮਾਰੇ ਵਾਲਾ ਸ਼ਰਨਾ ਅਮਨ ਦਿਓਰੇ ਵਾਲਾ, ਪਰ ਇਸ ਸਮੇਂ ਇਹ ਸੰਗਰੂਰ ਜ਼ਿਲ੍ਹੇ ਵਾਲਾ ਇਸ ਸਮੇਂ ਕੋਸ਼ਿਸ਼ ਕਰਦਾ, ਪਰ ਪੁਆਇੰਟ ਐਬਸਫੋਰਡ ਕਬੱਡੀ ਕਲੱਬ ਲਈ। ਇਹ ਰਵੀ ਕਹਿ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਆ ਗੱਭਰੂਆ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਭੂਰੀ ਦੀ ਪਈ ਕਬੱਡੀ ਤੇ ਹੁਣ ਵੇਖਾਂਗੇ ਸ਼ਾਕਾ ਕਰਾਊ ਬੱਲੇ ਬੱਲੇ ਜਾਂ ਫਿਰ ਦੁੱਗਾ ਵਾਲਾ ਆ ਬੱਲੇ ਬੱਲੇ ਕਰਾਊ, ਪਰ ਪੁਆਇੰਟ ਇਹ ਆ ਪੂਰੀ ਛੰਨਾ ਵਾਲਾ ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਪੂਰੀ ਪੂਰੀ ਸਿੱਖ ਯੂਥ ਸੁਸਾਇਟੀ ਦਾ ਧੰਨਵਾਦ ਆ, ਬੜੇ ਯੋਜਨਾਬੱਧ ਤਰੀਕੇ ਨਾਲ ਅੱਜ ਦੇ ਮੈਚ ਕਰਵਾਏ ਗਏ। ਲਓ ਫਾਈਨਲ ਚੱਲਦਾ ਹੋਇਆ, ਇਸ ਤੋਂ ਬਾਅਦ ਇੱਕ ਫਾਈਨਲ ਹੋਰ। ਇਹ ਆ ਇਸ ਸਮੇਂ ਨਾਥ ਤੇ ਪੁਆਇੰਟ ਵੇਖਾਂਗੇ ਗੁੱਲੂ ਪੱਡਾ ਜੀ ਧਾਵੀ ਦੇ ਹੱਕ ਫੈਸਲਾ ਕਰਦੇ ਹੋਏ। ਅਗਲੀ ਕਬੱਡੀ ਫਿਰ ਵੇਖਾਂਗੇ ਕੌਣ ਪਾਉਣ ਦੇ ਲਈ ਵਧੇਗਾ, ਕਿ ਕੌਣ ਕਰਦਾ ਗੱਲ ਕਮਜ਼ੋਰਾਂ ਦੀ, ਸਦਾ ਹੁੰਦੀ ਗੱਲ ਦਲੇਰਾਂ ਦੀ, ਲੱਖੇ ਸਦਮਾ ਲੋਕ ਬੁਲਾਉਂਦੇ, ਹੁੰਦੀ ਚਰਚਾ ਬੱਬਰ ਸ਼ੇਰਾਂ ਦੀ।
ਬਈ ਜੱਗਿਆ, ਤੇਰੇ ਵੀਹ ਡਾਲਰ ਆ ਸੋਹਣਿਆ, ਤੇਰੇ ਵੀਹ ਨਾਲ ਜੱਗਿਆ, ਤੇਰੇ ਵੀਹ ਡਾਲਰ ਸੋਹਣਿਆ।
ਲੋ ਕਲਸੀਆਂ ਵਾਲਾ ਰਵੀ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ। ਲੁਧਿਆਣੇ ਵਾਲਾ ਆ ਪੈਂਦੀ ਹੋਈ ਕਬੱਡੀ ਤੇ ਉਧਰ ਚਾਰ ਐਬਸਫੋਰਡ ਕਬੱਡੀ ਕਲੱਬ ਦੇ ਇਹ ਸ਼ਾਕਾ ਦਿਆਲਪੁਰੀਆ ਇਸ ਸਮੇਂ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਮਾਸਟਰ ਬਲਜੀਤ ਸਿੰਘ ਜੀ ਕੀ ਫੈਸਲਾ ਕਰਨਗੇ? ਇਹ ਹੈ ਸ਼ਾਕਾ ਦਿਆਲਪੁਰੀਆ। ਲੈ ਵੀ ਇਕਬਾਲ ਸਿਆ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਹੈ। ਮੈਚ ਐਨ ਸਿਰੇ ਦਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਉੱਚ ਕੋਟੀ ਦੀ ਕਬੱਡੀ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ ਤੇ
ਬਲਜੀਤ ਸਿੰਘ ਭਰਾ ਨੇ ਵੀਹ ਡਾਲਰ ਦਿੱਤੇ ਆ ਜੱਗੇ ਨੂੰ, ਸੋ ਬਹੁਤ ਬਹੁਤ ਧੰਨਵਾਦ ਭਾਜੀ, thank you. ਲੈ ਜਾਓ।
Thank you.
ਲਓ ਫੇਰ ਕਬੱਡੀ ਐਬਸਫੋਰਡ ਤੇ United B C Friends Club Calgary ਦਾ ਫਾਈਨਲ ਮੈਚ ਹੈ। ਸ਼ਾਮਾ ਸੰਧੂਰੀ ਹੈ, ਸਿੱਖ ਯੂਥ ਸਪੋਰਟਸ ਫੈਸਟੀਵਲ।
ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸਰ ਰਘਵੀਰ ਸਿੰਘ ਜੀ ਨਿੱਜਰ ਸਾਹਿਬ, ਊਧਮ ਸਿੰਘ ਜੀ ਹੁੰਦਲ ਤੇ ਨਾਲ ਰਣਵੀਰ ਸਿੰਘ ਜੀ ਨਿੱਜਰ, ਜਰਨੈਲ ਸਿੰਘ ਜੀ ਸਰਾਜ ਸਾਹਿਬ। ਲੈ ਵੀ ਗੱਲ ਵਾਲਾ ਪੈ ਗਈ ਕਬੱਡੀ ਉਧਰਲੇ ਪਾਸੇ।
ਲਓ ਪੈ ਗਈ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ, ਦੂਸਰੇ ਪਾਸੇ ਕੀਤੀ ਹੋਈ ਟਰਾਈ। ਇਸ ਸਮੇਂ ਡੱਗੋ ਵਾਲਾ ਸ਼ਰਮਾ ਤੇ ਰਵੀ ਨਹੀਂ ਡੱਕਿਆ ਜਾ ਸਕਿਆ। ਸ਼ਾਨਦਾਰ ਨੰਬਰ ਆਪਣੀ ਖੇਡ ਕਲੱਬ ਦੇ ਹਿੱਸੇ ਜੁੜਦਾ ਹੋਇਆ। ਅੱਜ ਸਮੇਂ ਅਗਲੀ ਕਬੱਡੀ ਗੁਰਦੀਪ ਸਿੰਘ ਭੂਰੀ ਫਤਿਹਗੜ੍ਹ ਛੰਨਾ ਵਾਲਾ, ਫਾਈਨਲ ਮੈਚ ਦੀ ਆ, ਫਾਈਨਲ ਕਬੱਡੀ ਆ। ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖ ਦੋ ਕੋਕੇ ਜੜ ਜੜ ਕੇ, ਕੋਕੇ ਜੜ ਜੜ ਕੇ। ਅਗਲੇ ਸਾਲ ਫਿਰ ਮਿਲਣ ਦੀ ਆਸਾਂ ਦੇ ਨਾਲ ਇੱਕ ਫਾਈਨਲ ਹਜੇ ਬਾਈ ਬਾਕੀ ਆ। ਬਿਲਿਆ ਸ਼ੰਕਰ ਆ ਗਿਆ, ਸੱਤ ਚਾਰ ਸੱਤ ਡ੍ਰੀਮ ਲਾਈਨਰ ਕਹਿੰਦੇ ਲੈਂਡ ਕਰ ਗਿਆ ਬਾਈ ਵੀ ਆਰ ਦੇ ਅੱਜ ਸਮੇਂ ਰਨਵੇ ਉੱਤੇ। ਉਧਰ ਦੇਖਦੇ ਆ ਵੀ ਅਰਸ਼ ਹੈ ਸ਼ਰਮਾ ਤੇ ਸ਼ੰਕਰ। ਨਵਾਬੀ ਬਣ ਜਾ ਨੌਜਵਾਨਾਂ, ਨਵਾਬੀ ਬਣ ਜਾ। ਇਹ ਹੈ ਨਵਾਬ ਖੇਡ ਕਬੱਡੀ ਦਾ, ਨਵਾਬ ਖੇਡ ਕਬੱਡੀ ਦਾ। ਅਗਲੀ ਕਬੱਡੀ ਫੇਰ ਪੈਣ ਜਾ ਰਹੀ ਹੈ। ਸਾਰੇ ਭਰਾਵਾਂ ਦਾ, ਸਾਰੀ ਸਿੱਖ ਯੂਥ ਸਪੋਰਟਸ ਸੁਸਾਇਟੀ ਦੇ ਨੁਮਾਇੰਦਿਆਂ ਦਾ। ਓਏ ਹੋਈ ਚੱਲਿਆ,
ਧੰਨਵਾਦ ਜੀ, thank you.
ਓ ਇੱਕ ਵਾਰੀ ਤਾੜੀ।
ਲੋ ਤਾੜੀ ਮਾਰ ਦਿਓ। ਇਹ ਮੈਕਸੀਕਨ ਮੂਲ ਦਾ ਤੇ ਦੁੱਗਿਆ ਵਾਲਾ ਆ ਦੁੱਗ ਦੁੱਗ ਕਰਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਕਬੱਡੀ ਦਾ ਪ੍ਰਿੰਸ ਤੇ ਸੁਲੱਖਣ ਸਿੰਘ ਇੱਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਇਸ ਸਮੇਂ B C United Friends Club Calgary, Omkar Mann ਉਹਨਾਂ ਦੀ, ਲਾਲੀ ਸਿੱਧੂ ਉਹਨਾਂ ਦਾ, ਆ ਮੇਜਰ ਉਹਨਾਂ ਦਾ ਜ਼ੋਰ ਲੱਗਿਆ ਹੋਇਆ। ਹੁਣ ਪਈ ਹੋਈ ਕਬੱਡੀ, ਇਹ ਅਮਰਤਨਾਥ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਇਹ ਅੰਮ੍ਰਿਤ ਕਿ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਉਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਉਣ ਲਈ। ਲੋ ਇਸ ਸਮੇਂ ਅੰਮ੍ਰਿਤ ਦੀ ਪਈ ਕਬੱਡੀ ਦੇ ਦੂਸਰੇ ਪਾਸੇ ਇੱਕ ਕਰੀ ਦੇ ਅਰਸ਼, ਪਰ ਇਹ ਆ ਬੇਨੜੇ ਵਾਲਾ ਇਸ ਸਮੇਂ ਨਿੰਦੀ ਕੋਸ਼ਿਸ਼ ਕਰਦਾ, ਪਰ ਪੁਆਇੰਟ ਅਮਰਤ ਇੱਕ ਦਾ ਵਾਧਾ ਕਰਦਾ ਹੋਇਆ। ਲੈ ਵੀ ਸੋਨੀ ਚਾਵਰ, ਤੇਰਾ ਵੀ ਧੰਨਵਾਦ ਆ, ਗੋਡੀਲ ਮੋਟਰਸ ਤੋਂ ਵੱਡੀ ਅੱਜ ਸਪਾਂਸਰਸ਼ਿਪ ਆ, ਬਹੁਤ ਬਹੁਤ ਧੰਨਵਾਦ। ਇਧਰ ਸਾਡੇ ਕੁਲਵੀਰ ਸੋਤਾ ਡੰਸੀਵਾਲ। ਲੋ ਉਸਤਾਦ ਜੀ, ਭੂਰੀ ਆ ਗਿਆ ਛੰਨਾ ਵਾਲਾ।
ਛੰਨਾ ਵਾਲਾ ਆ ਗਿਆ ਕਬੱਡੀ ਪਾਉਣ ਦੇ ਵਾਸਤੇ ਭੂਰੀ ਗੁਰਦੀਪ ਸਿੰਘ, ਬਹੁਤ ਜਾਨਦਾਰ ਕਬੱਡੀ ਖਿਡਾਰੀ, ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਲੱਖ ਲੱਖ ਦੀ ਕਬੱਡੀ ਕਿ ਨਹੀਂ ਪੈਂਦਾ ਮੁੱਲ ਕਾਰਤੂਸ ਚੱਲੇ ਦਾ। ਆ ਕਬੱਡੀ ਲੱਖ ਲੱਖ ਦੀ ਜੱਫਾ ਕੱਲੇ ਕੱਲੇ ਦਾ, ਕਬੱਡੀ ਲੱਖ ਲੱਖ ਦੀ ਜੱਫਾ ਕੱਲੇ ਕੱਲੇ ਦਾ, ਲੱਖ ਲੱਖ ਦੀ ਰੇਡ। ਆ ਅਗਲੀ ਪਈ ਹੋਈ ਕਬੱਡੀ ਇਸ ਖਿਡਾਰੀ ਦੀ। ਆ ਤੈਨੂੰ ਪਾਲਿਆ ਸ਼ੇਰਾਂ ਵੇ, ਖਵਾ ਕੇ ਦੇਸੀ ਘਿਓ ਦੀ ਚੂਰੀ। ਆ ਸੁਣ ਮਾਂ ਦਿਆ ਮੱਖਣਾ ਵੇ, ਸਾਡਾ ਜਿੱਤਣਾ ਬਹੁਤ ਜ਼ਰੂਰੀ। ਆ ਸਰੀ ਸਾਰਾ ਨੱਚੂਗਾ, ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ। ਆ ਮਸਲਾ ਕੱਪ ਦਾ ਬਣ ਗਿਆ ਈ। ਰਵੀ ਤੂੰ ਦੋ ਦੋ ਕੌਡੀਆਂ ਪਾ ਦੇ, ਆ ਤੂੰ ਭੂਰੀ ਦੋ ਦੋ ਕੌਡੀਆਂ ਪਾ ਦੇ। ਇਧਰਲੇ ਪਾਸੇ ਅਗਲੀ ਰੇਡ ਫਿਰ ਮੈਦਾਨ ਦੇ ਵਿੱਚ ਰਵੀ ਦੀ ਪੈਂਦੀ ਹੋਈ।
ਹਾਂ, ਸਪਾਈਸ ਮੀਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੌ ਡਾਲਰ ਦੇ ਮਾਨ ਸਨਮਾਨ ਜਿਹੜੇ ਹੈ ਉਹ ਉਹਨਾਂ ਵੀਰਾਂ ਵੱਲੋਂ ਸਪਾਈਸ ਮੀਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਵੀਰ। ਹਾਂ, ਕਹਿੰਦੇ ਵੀ ਆਪਾਂ ਸਪਾਂਸਰ ਦਾ ਹੀ ਬੋਲ ਸਕਦੇ ਆ। ਸੋ ਸਪਾਈਸ ਮੀਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਯੈਰੋ ਦੀ ਰੇਟ ਤੇ ਸੌ ਡਾਲਰ ਹੋਊਗਾ, ਸਪਾਈਸ ਮੀਟ ਵਾਲਿਆਂ ਦਾ ਧੰਨਵਾਦ। ਲਓ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ ਆ ਹੈ? ਨੌਜਵਾਨ ਛੋਟਾ ਨਾਥ ਕਹਿੰਦੇ ਪਿਆਰ ਦੇ ਨਾਲ ਨਾ ਅੰਮ੍ਰਿਤ ਨਾਮ। ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਇਸ ਖਿਡਾਰੀ ਦੀ, ਲੱਖ ਲੱਖ ਦੀ ਕਬੱਡੀ ਦੇ ਕੱਲੇ ਕੱਲੇ ਦਾ ਜੱਫਾ, ਐਨ ਹੁੱਲੇ ਹੁਲਾਰੇ ਹੁੰਦੇ ਹੋਏ ਅੱਗੇ ਵੱਧ ਕੇ ਕੀਤਾ ਗਿਆ ਹਮਲਾ ਇਸ ਖਿਡਾਰੀ ਦਾ। ਕਈ ਖੇਡਣ ਸ਼ੌਕ ਨੂੰ, ਕਈ ਮਾਰੇ ਰੋਟੀ ਦੇ, ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ। ਆਹ ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਉਹ ਬੰਦਾ ਕੌਡੀ ਤੋਂ ਹੀਰਾ ਬਣ ਜਾ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਆਹ ਬੰਦਾ ਕੌਡੀ ਤੋਂ ਹੀਰਾ ਬਣ ਜਾਏ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਸਾਰੇ ਯੂਥ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ। ਰਘਵੀਰ ਸਿੰਘ ਜੀ ਨਿੱਜਰ ਸਾਹਿਬ, ਬਾਬੂ ਚੀਮਾ ਜੀ ਚੇਅਰਮੈਨ, ਊਧਮ ਸਿੰਘ ਜੀ ਹੁੰਦਲ ਸਾਹਿਬ ਤੇ ਨਾਲ ਰਣਵੀਰ ਸਿੰਘ ਜੀ ਨਿੱਜਰ ਔਰ ਵਿਸ਼ੇਸ਼ ਤੌਰ ਤੇ ਜਰਨੈਲ ਸਿੰਘ ਜੀ ਸਰਾਏ ਸਾਹਿਬ, ਹਰਮਨ ਸਿੰਘ ਜੀ ਬਰਾੜ, ਜੋਗਿੰਦਰ ਸਿੰਘ ਜੀ ਚਾਹਲ ਸਾਹਿਬ ਤੇ ਹਰਨੇਕ ਸਿੰਘ ਜੀ ਔਜਲਾ, ਬਲਕਾਰ ਸਿੰਘ ਜੀ ਸੋਤਾ ਸਾਹਿਬ ਤੇ ਸੁੱਖ ਖਹਿਰਾ ਜੀ, ਉਹਨਾਂ ਦਾ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬੂ ਚੀਮਾ ਜੀ ਤੇ ਨਾਲ ਸਾਡੇ ਹਰਜਿੰਦਰ ਸਿੰਘ ਜੀ ਢਨਵਾਲ ਤੇ ਜਵਾਹਰ ਸਿੰਘ ਜੀ ਪੱਡਾ ਸਾਹਿਬ ਤੇ ਭੁਪਿੰਦਰ ਸਿੰਘ ਜੀ ਮੰਡ ਤੇ ਬਿੱਲਾ ਔਜਲਾ ਜੀ, ਗੁਰਜੰਟ ਸਿੰਘ ਜੀ ਸੰਧੂ, ਮਨਰੂਪ ਸਿੰਘ ਜੀ ਧਨੋਆ, ਮਿੰਦੀ ਵਿਰਕ ਜੀ, ਤਾਰਾ ਸਿੰਘ ਜੀ ਗਿੱਲ, ਜਸਵਿੰਦਰ ਸਿੰਘ ਜੀ ਗਿੱਲ, ਇਕਬਾਲ ਸਿੰਘ ਜੀ ਮਾਨ, ਸੋਨੀ ਝਾਵਰ ਜੀ ਤੇ ਬਲਰਾਜ ਸਿੰਘ ਜੀ ਬੈਂਸ ਸਾਹਿਬ ਔਰ ਉੱਥੇ ਬਲਜੀਤ ਸਿੰਘ ਜੀ ਰਾਜ ਸਾਹਿਬ। ਸਾਰੀਆਂ ਸ਼ਖਸੀਅਤਾਂ ਦਾ ਰੋਲ ਹੈ ਆ ਸਹਿਯੋਗ ਵੱਡਾ, ਪਰ ਖੇਡ ਕਬੱਡੀ ਵੱਡੀ ਸਾਰੇ ਐਨਆਰਆਈ ਦੇ ਸਹਿਯੋਗ ਦੇ ਨਾਲ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਮੈਦਾਨ ਦੇ ਵਿੱਚ ਆਹ ਕਲਸੀਆਂ ਵਾਲਾ ਵੱਧਦਾ ਹੋਇਆ ਖਿਡਾਰੀ, ਫਿਰ ਉਹੀ ਗੋਲਡਨ ਬੁਆਏ ਆ ਟੱਕਰਨ ਦੀ ਕੋਸ਼ਿਸ਼ ਕਰਦਾ, ਹਾਂ ਅੱਖੜ ਦੇ ਪੈਰ ਪੁਆਇੰਟ।
ਸ਼ਾਨਦਾਰ
ਬਾਤ ਹੈ ਮੱਖਣ ਭਾਜੀ, ਬੱਲੇ ਬੱਲੇ ਹੀ ਕਰਾ ਦਿੰਦੇ ਆ ਤੁਸੀਂ, ਚਾਰ ਚੰਨ ਹੀ ਲਾਈ ਜਾਂਦੇ ਹੋ ਕਬੱਡੀ ਨੂੰ।
ਲਓ ਸਿਰੇ ਦੀਆਂ ਕਬੱਡੀਆਂ ਦਾ ਹੁੰਦਲ ਸਾਹਿਬ ਇਸ ਸਮੇਂ ਲੱਗਦਾ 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 ਸ਼ੰਕਰ ਸ਼ੰਕਰ ਦੇ ਦੂਸਰੇ ਪਾਸੇ ਅਮਨ ਦਿਓਰੇ ਵਾਲਾ, ਤਾੜੀ ਤਾੜੀ ਤਾੜੀ, ਜੱਫਾ ਕਬੱਡੀ ਗਰਾਊਂਡ ਫੈਸਲੇ ਇਸ ਸਮੇਂ ਕੜੀ ਦੀ ਸੂਈ। ਓ ਸ਼ਾਨਦਾਰ ਜੱਫਾ ਲੱਗ ਗਿਆ। ਉਹ ਮੈਚ ਨੈਕ ਟੂ ਨੈਕ ਵਾਲੀ ਫਾਈਟ ਹੋ ਗਈ, ਉਹ ਫਾਈਟ ਹੋ ਗਈ, ਮੈਚ ਬਰਾਬਰੀ ਤੇ। ਕੁਲਵੀਰ ਸਹੋਤਾ ਜੀ ਵੀ ਬੈਠੇ ਆ। ਉਹ ਦੇਖਿਓ ਪੂਰੀ, ਉਹ ਵੱਜਦੀ ਥਾਪੀ, ਉਹ ਵੱਜੀ ਥਾਪੀ, ਉਹ ਖੜ ਗਈ ਉਂਗਲ, ਉਹ ਖੜ ਗਈ ਉਂਗਲ ਮੇਰੇ ਵੀਰਿਓ।
ਕਿਆ ਬਾਤ ਹੈ, ਕਬੱਡੀ ਦੀ ਬੱਲੇ ਬੱਲੇ ਹੋਈ ਪਈ ਆ। ਉਧਰ ਭੁੱਲਰ ਪਰਿਵਾਰ ਨੇ ਪੰਦਰਾਂ ਸੌ ਡਾਲਰ ਜਿਹੜਾ ਸਿੱਖ ਯੂਥ ਦੇ ਪ੍ਰਬੰਧਾਂ ਤੋਂ ਖੁਸ਼ ਹੋ ਕੇ ਚੈੱਕ ਫੜਾਈ ਆ ਔਰ ਅਵਤਾਰ ਸਿੰਘ ਜੀ ਭੁੱਲਰ, ਅਰਜਨ ਭੁੱਲਰ, ਸਮੂਹ ਭੁੱਲਰ ਪਰਿਵਾਰ, ਭੁੱਲਰ ਬ੍ਰਦਰਜ਼, ਭੁੱਲਰ ਅਖਾੜਾ, ਧੰਨਵਾਦ ਕਰਦੇ ਆ ਸਮੁੱਚੀ ਕਮੇਟੀ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਦੇਖੋ, ਆ ਲੱਗਦਾ ਹੋਇਆ ਤਗੜਾ ਜੱਫਾ ਕਿ ਰੇਡਾਂ ਭਾਵੇਂ ਲੱਖ ਪੈਂਦੀ ਆ, ਆ ਗੱਲ ਜੱਫਿਆਂ ਦੇ ਮੁੱਕਣੀ। ਇਹ ਮਨੀਸ਼ ਆ ਬਾਹੂ ਅਕਬਰਪੁਰ ਵਾਲਾ, ਸ਼ੀਲੂ ਦਾ ਵੀਰ, ਇਸ ਸਮੇਂ ਲਾ ਤਗੜਾ ਜੱਫਾ ਖੇਡਾਂ ਦੇ ਵਿੱਚ ਇੱਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਛੰਨਾ ਵਾਲੇ ਭੂਰੀ ਦੀ ਇਸ ਸਮੇਂ ਖੇਡਾਂ ਦੇ ਵਿੱਚ ਪਈ ਹੋਈ, ਹਲਕਾ ਟੱਚ ਇਹ ਸ਼ਾਕੇ ਦਿਆਲਪੁਰ ਨੂੰ ਕਰਕੇ ਇੱਕ ਆ ਆ ਵੱਜਦੀ ਆ ਥਾਪੀ। ਇਹ ਛੰਨਾ ਵਾਲਾ ਭੂਰੀ ਆ ਇਸ ਸਮੇਂ ਇੱਕ ਦਾ ਵਾਧਾ। ਆ ਨਾਥ ਆ ਗਿਆ, ਛੋਟਾ ਨਾਥ ਖੇਡਾਂ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਆ ਨਾਥ ਦੀ ਪਈ ਕਬੱਡੀ ਤੇ ਹੁਣ ਕੌਣ? BC United friends club Calgary ਦਾ ਸ਼ਾਨਾ ਡੱਗੋ ਵਾਲਾ, ਪਰ ਪੁਆਇੰਟ ਇਸ ਸਮੇਂ ਇਹ ਨਾਥ ਇੱਕ ਦਾ ਵਾਧਾ ਕਰਦਾ ਹੋਇਆ। ਉੱਤਮ ਖੇਡ ਕਬੱਡੀ ਵਾਲਿਆਂ ਦਾ ਵੀ ਧੰਨਵਾਦ। ਲਾਈਵ ਸਪੋਰਟ ਤੇਰਾਂ ਤੇਰਾਂ ਤੇ ਲਾਈਵ ਕਬੱਡੀ ਦੇ ਜੋ ਲਾਈਵ ਦਿਖਾਇਆ ਜਾ ਰਿਹਾ। ਇਧਰ ਸੁੱਖ ਗੋਲੇ ਵਾਲੀਏ ਦਾ, ਮੋਮੀ ਢਿੱਲੋਂ ਦਾ, ਦਿਲਸ਼ਾਦ ਈਸੀ ਦਾ, ਕਮਾਲ ਗਾਲਬ ਮੱਖਣ ਅਲੀ ਜੀ ਦਾ ਵੀ, ਬਿੱਲੇ ਪੱਟੀ ਦਾ ਧੰਨਵਾਦ। ਰਾਜੇ ਖੇਲੇ ਬੇਗਲਾਥ ਕਬੱਡੀ ਇਸ ਸਮੇਂ ਖੇਡਾਂ ਦੇ ਵਿੱਚ ਇੱਕ ਕਬੱਡੀ ਬਾਕੀ ਆ ਕਹਿੰਦੇ ਆ ਚੱਲਦੇ ਹੋਏ ਮੁਕਾਬਲੇ ਦੀ, ਬਹੁਤ ਤਗੜਾ ਮੁਕਾਬਲਾ। ਸੋ ਸਰੀ ਗੁਰੂ ਘਰ ਦਾ ਵੱਡਾ ਜਿਹੜਾ ਮੇਲਾ, ਰਘਬੀਰ ਸਿੰਘ ਜੀ ਨਿੱਝਰ ਸਾਹਿਬ ਦਾ ਧੰਨਵਾਦ। ਲਓ ਮੈਕਸੀਕਨ ਮੂਲ ਦਾ ਸੁਲੱਖਣ ਸਿੰਘ ਇਸ ਸਮੇਂ ਕਬੱਡੀ ਆ, ਕਬੱਡੀ ਆ, ਜੱਗਾ ਓਏ ਚਿੱਟੀ ਵਾਲਾ ਆ, ਜੱਗਾ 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 ਦੇ ਸੁਲੱਖਣ ਆ, ਸੁਲੱਖਣ ਆ ਜੱਗਾ, ਫੁੱਲੇ ਲਾਰੇ ਦਰਸ਼ਕਾਂ ਦੇ ਵਿੱਚ। ਕਬੱਡੀ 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 ਆ ਕਬੱਡੀ ਵਕੀਲ ਜੀ ਕਰ ਦਿਓ ਗੱਲ।
ਆਓ ਜੱਗਾ, ਆ ਕਮਾਲ ਕਰਦਾ ਹੈ ਮੁੰਡਾ, ਆ ਕਮਾਲ ਕਰਦਾ ਹੈ ਮੁੰਡਾ, ਬਹੁਤ ਤਗੜਾ ਜਫਾ ਆ। ਜਫੇ ਦਾ ਮੁੱਲ ਕੋਈ ਨਹੀਂ। ਹੁੰਦਲ ਬ੍ਰਦਰ ਦਾ ਧੰਨਵਾਦ। ਭਾਜੀ ਆਪਾਂ ਜੱਗੇ ਨੂੰ ਦੇ ਦਈਏ। ਸੋ ਸਾਡੇ ਹੁੰਦਲ ਬ੍ਰਦਰ ਸ਼ੂਸ਼ਕ ਪਿੰਡ, ਪਰ ਆ ਵਸਿਆ ਪਰਿਵਾਰ ਜਲੰਧਰ ਦੇ ਵਿੱਚ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਮਾਨ ਸਨਮਾਨ ਖਿਡਾਰੀਆਂ ਦਾ। ਆਪਾਂ ਗਰਾਊਂਡ ਕਲੀਅਰ ਰੱਖੀਏ ਵੀਰ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਬੱਡੀ ਫੈਡਰੇਸ਼ਨ ਬੀਸੀ ਐਂਡ ਐਸੋਸੀਏਸ਼ਨ
ਦੂਜੀਆਂ ਟੀਮਾਂ ਗਰਾਊਂਡ 'ਚ ਆ ਜਾਓ ਜੀ, ਦੂਜੀਆਂ ਟੀਮਾਂ। ਬਾਕੀ ਸਾਰੇ ਬੰਦੇ ਸਾਈਡ ਤੇ ਹੋ ਜਾਓ ਪਲੀਜ਼।
ਕਰ ਦਿਓ ਜੀ, ਫੀਲਡ ਕਲੀਅਰ ਕਰ ਦਿਓ ਪਲੀਜ਼।
ਫੀਲਡ ਕਲੀਅਰ ਕਰ ਦਿਓ, ਸਾਰੀ ਫੀਲਡ ਕਲੀਅਰ ਕਰ ਦਿਓ ਪਲੀਜ਼ ਜੀ।
ਦਰਸ਼ਕ ਵੀਰਿਓ, ਤੁਹਾਡਾ ਬਣਦਾ ਹੀ ਆ ਨੱਚਣਾ, ਜੱਫਾ ਹੀ ਏਡਾ ਤਕੜਾ ਲੱਗਾ, ਪਰ ਇਮੋਸ਼ਨਲ ਨਾ ਹੋਵੋ, ਆਜੋ ਲਾਈਨ ਤੋਂ ਬਾਹਰ ਆਜੋ ਪਲੀਜ਼।
ਹਾਂਜੀ,
ਦੂਜੀ ਟੀਮ ਜਿਹੜੀ ਆ ਉਹ ਨੀਟੂ ਭਾਜੀ ਮੈਚ ਸ਼ੁਰੂ ਕਰਾਇਆ ਜਾਵੇ ਦੂਜੀ ਟੀਮ ਦਾ। ਸੋ ਜਿਹੜੀ ਵੀ
ਆ ਗਰਾਊਂਡ ਕਲੀਅਰ ਕਰੋ ਜੀ ਮਿਹਰਬਾਨੀ ਕਰਕੇ ਜਿਹੜੇ ਵੀਰ।
ਗਰਾਊਂਡ ਕਲੀਅਰ।
ਇਹ ਕਬੱਡੀ ਕੱਪ ਫਾਈਨਲ ਆਹ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਰਵੀ ਕਰਮ ਵਾਧਾ ਹੋਇਆ ਕਬੱਡੀ ਖਿਡਾਰੀ ਲਾ ਹਰਿਆਣੇ ਦੀ ਧਰਤੀ ਦਾ ਆ ਮੁੱਛ ਗੱਭਰੂ, ਝੋਟੇ ਜਿੰਨੀ ਜਾਨ ਦਾ ਮਾਲਕ ਆ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਖਿਡਾਰੀ। ਕਈ ਫਿਰ ਰੇਡ ਦੇ ਉੱਪਰ ਦੇਖਦੇ ਵੀ ਗੱਲ, ਦੇਖਦੇ ਗੱਲ ਕੀ ਬਣਦੀ।
ਸਾਡੀ ਗੁੜੀਆ,
ਆ ਕਮਾਲਾਂ ਹੁੰਦੀਆਂ ਹੋਈਆਂ, ਵੱਜੂ ਮੁੰਡਾ ਹਿੱਕ ਦੇ ਵਿੱਚ।
ਸਾਡੀ ਬੱਚੀ ਜੀਨਤ ਬਿਲਨ ਇੱਥੇ ਕਰਾਇਆ ਜਾਵੇ।
ਨਾਰ ਤੇ ਮਨਿੰਦਰ ਚੱਕੀ ਰਮਦਾਸ ਵਾਲਾ ਕਬੱਡੀ ਖਿਡਾਰੀ ਉਹਨਾਂ।
ਕੈਲਗਰੀ ਯੂਨਾਈਟਿਡ ਅਠਾਰਾਂ, ਐਬਟਸਫੋਰਡ ਵੀਹ।